ਗੱਡੀ ਸਮੁੱਚੀ ਪੰਚਾਇਤ ਵੱਲੋਂ ਮੇਰਾ ਨਾਮ ਸੁਖਰਾਜ ਸਿੰਘ ਰੰਦਾਵਾ ಗ್ರಾಮ ਪੰਚਾਇਤ ਪਿੰਡ ਮਾਨਾ ਵਾਲਾ ਕਲਾਮ ਵੱਲੋਂ ਜਿਹੜੇ ਮਤੇ ਪਾਸ ਕੀਤੇ ਗਏ ਨੇ ਸਾਡੇ ਸਮਾਜ ਨੂੰ ਦੇਖਦੇ ਹੋਇਆ ਤੇ ਪਿਛਲੇ ਦਿਨੀ ਜੋ ਸਾਡੇ ਮਹਿਰੂਮ ਨੇਤਾ ਸਾਡੇ ਡਾਕਟਰ ਮਰਮੋਹਨ ਸਿੰਘ ਸਵਰਗਵਾਸੀ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਾਂਗੇ ਅਸੀਂ ਆਪਣਾ ਪਿੰਡ ਦਾ ਖੇਡ ਸਟੇਡੀਅਮ ਤੇ ਜੋ ਪਿੰਡਾਂ ਦੇ ਵਿੱਚ ਨਸ਼ੇ ਦੇ ਹਾਲਾਤ ਨੇ ਉਹਨਾਂ ਨੂੰ ਦੇਖਦੇ ਹੋਇਆ ਤੇ ਗਰੀਬ ਬੱਚੀਆਂ ਜੋ ਸਾਡੇ ਬੱਚੀਆਂ ਨਵ ਜੰਮੀਆਂ ਬੱਚੀਆਂ ਉਹਨਾਂ ਵਾਸਤੇ ਜੋ ਸਕੀਮਾਂ ਵੱਖਰੀਆਂ ਵੱਖਰੀਆਂ ਆਪਣੀ ਪੰਚਾਇਤ ਵੱਲੋਂ ਲਾਗੂ ਕਰਾਂਗੇ ਸਰ ਜਿਹੜਾ ਤੁਸੀਂ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਵੀ ਫੈਸਲਾ ਲਿਆ ਇਸ ਤੋਂ ਇਲਾਵਾ ਡੀ ਜੇ ਨੂੰ ਲੈ ਕੇ ਵੀ ਇੱਕ ਮਤਾ ਪਾਸ ਕੀਤਾ ਗਿਆ ਉਹ ਕੀ ਮਤ ਹੈ ਉਹਦੇ ਬਾਰੇ ਥੋੜਾ ਬੋਲੋ ਪਿੰਡ ਦੀਆਂ ਜਿਹੜੀਆਂ ਸਾਡੇ ਬੱਚੀਆਂ ਜਿਹੜੇ ਲੜਕੇ ਲੜਕੀਆਂ ਜੋ ਪੜ੍ਹਨਾ ਚਾਹੁੰਦੇ ਨੇ ਆਪਣੇ ਜੀਵਨ ਨੂੰ ਵਧੀਆ ਬਤੀਤ ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਪੰਚਾਇਤ ਵੱਲੋਂ ਆਈ ਐਸ ਆਈ ਪੀ ਐਸ ਪੀ ਸੀ ਐਸ ਦੀ ਜਿੰਨੀ ਵਿੱਦਿਆ ਦਾ ਖਰਚਾ ਹੋਏਗਾ ਸਾਡੀ ਪੰਚਾਇਤ ਵੱਲੋਂ ਉਹਦਾ ਖਰਚਾ ਪੂਰਾ ਚੁੱਕਿਆ ਜਾਵੇਗਾ ਤੇ ਜਿਹੜੇ ਡੀਜੇ ਦਾ ਜਿਹੜਾ ਸਿਸਟਮ ਹੈ ਕਿਉਂਕਿ ਬੱਚੇ ਸਾਰਾ ਇੱਕ ਘਰ ਦਾ ਪ੍ਰੋਗਰਾਮ ਹੁੰਦਾ ਤੇ ਸਾਰਾ ਪਿੰਡ ਡਿਸਟਰਬ ਹੁੰਦਾ ਇਸ ਕਰਕੇ ਅਸੀਂ ਡੀਜੇ ਉੱਤੇ ਪੂਰਨ ਪਾਬੰਦੀ ਲਾਕੇਗੀ ਕਿ 10:30 ਵਜੇ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕੋਈ ਵੀ ਐਡਾ ਵੱਡਾ ਸਾਊਂਡ ਜਾਂ ਡੀਜੇ ਸਿਸਟਮ ਨਹੀਂ ਚੱਲੇਗਾ ਬਿਨਾਂ ਪਰਮਿਸ਼ਨ ਤੋਂ ਜੇ ਉਹਨੂੰ ਡੀਜੇ ਵੀ ਚਲਾਉਣਾ ਹੋਵੇ ਉਹਦੀ ਪਰਮਿਸ਼ਨ ਲੈਣੀ ਹੋਏਗੀ ਜੇ ਉਹ ਇਸ ਦੀ ਉਲੰਘਣਾ ਕਰਦਾ ਤੇ ਉਸ ਨੂੰ 11000 ਰੁਪਏ ਦਾ ਸੀ ਜੁਰਮਾਨਾ ਪਾਵਾਂਗੇ ਜਿਹੜੇ ਨਸ਼ੇ ਵੇਚਣ ਵਾਲੇ ਨੇ ਜਾਂ ਕਰਨ ਵਾਲੇ ਨੇ ਕੀ ਉਹਨਾਂ ਦਾ ਕੋਈ ਸਮਾਜਿਕ ਬਾਈਕਾਰ ਕਰਨ ਦੀ ਵੀ ਗੱਲ ਬਿਲਕੁਲ ਜੀ ਬਿਲਕੁਲ ਜੀ ਅਸੀਂ ਨਾ ਆਪਣੇ ਪਿੰਡ ਦੇ ਵਿੱਚੋਂ ਅਸੀਂ ਸਾਰੀ ਸਮੁੱਚੀ ਸਾਡੀ ਪੰਚਾਇਤ ਇਸੇ ਕਰਕੇ ਬਣੀ ਸੀ ਕਿਉਂਕਿ ਜਿੰਨੇ ਵੀ ਨਸ਼ਾ ਵੇਚਦੇ ਨੇ ਉਹ ਆਪਣੇ ਘਰਾਂ ਦਾ ਗੁਜ਼ਾਰਾ ਕਰਨ ਵਾਸਤੇ ਵੇਚਦੇ ਨੇ ਪਰ ਜਿਹੜਾ ਆਉਣ ਵਾਲੀ ਸਾਡੀ ਪੀੜ੍ਹੀ ਦਾ ਨੁਕਸਾਨ ਹੋ ਰਿਹਾ ਉਸ ਦੇ ਬਾਰੇ ਉਹਨਾਂ ਨੂੰ ਕੋਈ ਚਿੰਤਾ ਨਹੀਂ ਪਰ ਆ ਸਾਡੀ ਪੰਚਾਇਤ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ ਅਸੀਂ ਉਹਨਾਂ ਨੂੰ ਬਹੁਤ ਵਾਰਨਿੰਗਾਂ ਦਿੱਤੀਆਂ ਪਰ ਉਹ ਉਹਨਾਂ ਨੇ ਉਹਨਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਸੀ ਪਰ ਅਸੀਂ ਹੁਣ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਘਰਾਂ ਦੇ ਗਾੜੀ ਵੀ ਤਕਤੀਆਂ ਲਾਵਾਂਗੇ ਜੇ ਹੁਣ ਵੀ ਉਹ ਸੁਧਰੇ ਨਾ। ਨਹੀਂ ਕਰਕੇ ਕਿੰਦੀਆਂ ਮੌਤਾਂ ਹੋ ਗਿਆ ਮਾਨਾ ਵਾਲੇ ਦੇ। ਮਾਨਾਵਾਲ ਦੇ ਵਿੱਚ ਮੌਤਾਂ ਕਾਫੀ ਹੋ ਚੁੱਕੀਆਂ ਨੇ ਤੇ ਗਾਂ ਵੀ ਜੋ ਹਾਲਾਤ ਨੇ ਜੋ ਸਾਡੇ ਬੱਚਿਆਂ ਦੇ ਹਾਲਾਤ ਨੇ ਉਹ ਵੀ ਬਹੁਤ ਤਰਸਯੋਗ ਨੇ ਕਿਉਂਕਿ ਜਿਹੜਾ ਇੱਕ ਨਸ਼ਾ ਪੀਣ ਵਾਲਾ ਵਿਅਕਤੀ ਆ ਉਹਨੂੰ ਉਸ ਦੀ ਪੀੜਾ ਦਾ ਅੱਜ ਨਹੀਂ ਪਤਾ ਲੱਗਦਾ ਪਰ ਉਸ ਦੀਆਂ 2-3 ਪੀੜ੍ਹੀਆਂ ਜਿਹੜੀਆਂ ਬਰਬਾਦ ਹੋ ਜਾਂਦੀਆਂ ਨੇ ਕਿਉਂਕਿ ਅੱਜ ਜੋ ਸਾਡੇ ਸਮਾਜ ਦੇ ਵਿੱਚ ਜਿੰਨੀ ਮਤਲਬ ਸਾਨੂੰ ਦਿੱਕਤ ਆ ਰਹੀ ਆ ਨੌਜਵਾਨ ਪੀਡੀ ਗਾਂ ਸਾਡੇ ਬੱਚੇ ਜਾਂ ਉਹਨਾਂ ਦੇ ਬੱਚਿਆਂ ਦੇ ਗਾਂ ਜਿਹੜੇ ਸਪਰਮ ਆ ਉਹ ਬਹੁਤ ਢੀਕ ਹੋ ਰਹੇ ਨੇ ਗਾਂ ਮਤਲਬ ਸਾਡੀ ਪੀੜ੍ਹੀ ਵਾਸਤੇ ਤਰਸੀ ਹੋ। ਕੀ ਨਾਮ ਤੇ ਕਿਹੜਾ ਪਿੰਡ ਹੈ ਜੀ ਟਡਾ? ਮੰਨ ਦਾ ਲਖਲਾ। ਕੀ ਨਾਮ ਹੈ ਟਡਾ? ਲਖਵਿੰਦਰ। ਕਿਦਾਂ ਦਾ ਪ੍ਰਾਲਾ ਜਿਹੜਾ ਪੰਚਾਇਤ ਉਹ ਕਿਦਾਂ ਕਿੱਲੇ ਹੀ ਸਹਿਮਤ ਹੈ ਗਏ ਕੈਂਸਲਿੰਗ ਨਾਲ। ਅਸੀਂ ਬੜੇ ਸਹਿਮਤ ਹਾਂ। ਨਹੀਂ ਹੁਣ ਵੀ ਮੁੱਦਾ ਚੱਕਣ ਨੂੰ ਤਿਆਰ ਆ ਰਹੇ ਹਾਂ। ਇਹਦੇ ਕੀ ਹਾਲਾਤ ਕੀ ਆ ਪਿੰਡ ਦੇ ਵਿੱਚ? ਅਸੀਂ ਵੀ ਹੁਣੇ ਚੁੱਕਾਂਗੇ। ਹੂੰ। ਹੁਣ ਵੀ ਆਪਣੇ ਪਾਸਪੋਰਟ ਬਣਾਉਣ ਦੇ ਆਏ ਫੇਰ ਪਿੰਡ ਦਾ ਸਰਪੰਚ ਕੋਲ ਲੈ ਕੇ ਫੇਰ ਥਾਣੇ ਜਾਵਾਂਗੇ ਉੱਥੇ ਆਪਣਾ ਨਾਪਸ ਕਰਾਵਾਂਗੇ ਇੱਥੇ ਆਪਣਾ ਮੁੱਠਲਾ ਪੈਂਦੇ ਹਾਲਤ ਜਿਆਦੇ ਮਾਰੇ ਆ ਥੋੜੇ ਵੀ ਨਹੀਂ ਜੋ ਘਰ ਘਰ ਨਿਕੰਢੀ ਜੋ ਇੱਥੇ ਕੁੜੀ ਛੁੱਟ ਜਾਂਦੇ ਆ ਦੂਜਣ ਕਹਿੰਦੇ ਚੋਕੇ ਲਾਜੋ ਆ ਪਾਹੇ ਬੁੱਚ ਪਾ ਕੇ ਗਾ ਜਾਂਦੇ ਆ ਤੁਸੀਂ ਸਮਝਦੇ ਹੋ ਕਿ ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ ਅਸੀਂ ਦੇ ਆਖੰਡਾ ਰੋਕ ਲੰਗਾ ਸਾਡੇ ਆਪ ਬੱਚੇ ਖੁਦ ਲੈ ਕਰਦੇ ਰੋਈਨਰ ਕੀ ਕਰੀ ਮਨਾਲੇ ਦੇ ਵਿੱਚ ਨਸ਼ੇ ਕਰਕੇ ਬੜੀਆਂ ਮੌਤਾਂ ਹੋਈਆਂ ਜੀ ਮਾਵਾਂ ਕਰ ਲੌਂਦੀਆਂ ਪੀਆਂ ਇੱਕ ਬੱਚੇ ਨੂੰ ਬਚਾਇਆ ਜਾਵੇ ਪੰਜਾਬੀ ਜਵਾਨੀ ਨੂੰ ਬਚਾਇਆ ਜਾਵੇ ਗਾਂ ਦੇ ਛੋਟੀ ਪੀੜ੍ਹੀ ਦੀ ਸੋਚੋ ਉਥੇ ਬੂੰਡੇ ਛੋੜ ਦੇ ਦਿੰਦੇ ਆ ਬੀੜੀਆਂ ਪੀ ਪੀ ਕਹਿੰਦਾ ਬੱਚੇ ਗਾਂ ਪੀਂਦੇ ਆ ਠੀਕਰੂ ਪਰ ਮਾਂ ਮਾਂ ਨੇ ਜਰਮ ਦੇ ਤਾਲ ਕਰਮਚੀ ਨਹੀਂ ਦੇ ਦਿੱਤੇ ਨਾਲ ਉਹਨੂੰ ਤੇ ਜਿੱਦਾਂ ਇਹਨਾਂ ਨੇ ਕਿਹਾ ਕਿ ਜਿਹੜੀਆਂ ਬੱਚੀਆਂ ਪੜ੍ਹਨਾ ਚਾਹਣਗੀਆਂ ਉਹਦਾ ਸਾਰਾ ਖਰਚਾ ਪੰਚਾਇਤ ਕਰੇਗੀ ਉਹ ਵਧੀਆ ਕੰਮ ਬਹੁਤ ਸਭ ਤੋਂ ਵਧੀਆ ਗੱਲ ਦੀ ਪੰਚਾਇਤ ਦਾ ਬਹੁਤ ਧੰਨਵਾਦ ਰਾਦਾ ਬੱਚਿਆਂ ਦਾ ਸੋਚੰਦਾ ਜਿਹੜੇ ਜੀ ਪ੍ਰਧਾਨ ਜੀ ਆਪਣਾ ਨਾਮ ਤੇ ਪਿੰਡ ਦਾ ਨਾਮ ਮੇਰਾ ਨਾਮ ਛਿੰਦਾ ਸਿੰਘ ਹੈ ਜੀ ਮੈਂ ਮਿਹਨਤ ਦਾ ਕੰਮ ਕਰਦਾ ਜੀ ਹਾਂ ਕਿਹਾ ਜੀ ਮੈਂ ਪ੍ਰਾਲਾ ਕੀਤਾ ਗਿਆ ਕਿਦਾਂ ਦਾ ਪ੍ਰਾਲਾ ਤੇ ਮਨ ਨਾਲ ਚੱਕੀ ਕੀ ਮੁਸ਼ਕਲ ਆ ਰਹੀ ਹੈ ਜੀ ਦੇਖੋ ਜੀ ਪ੍ਰਾਲਾ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੀਤਾ ਵਾ ਠੀਕ ਹੈ ਜੀ ਇਸ ਪ੍ਰਾਲੇ ਤੇ ਅਸੀਂ ਬਿਲਕੁਲ ਸਹਿਮਤ ਆ ਪਰ ਜੋ ਨਸ਼ੇ ਦਾ ਹਾਲਾਤ ਹੈ ਨਾ ਸਾਡੇ ਪਿੰਡ ਦੇ ਵਿੱਚ ਬਹੁਤ ਬੁਰਾ ਆ ਰਿਹਾ ਮੇਰੇ ਬੱਚੇ ਨੇ ਨੌਰਮੈਡੀਕਲ ਕੀਤਾ ਮੇਰੇ ਬੱਚੇ ਦੇ ਵਧੀਆ ਵਧੀਆ ਪੜ੍ਹਾਈਆਂ ਕੀਤੀਆਂ ਮੇਰਾ ਬੱਚਾ ਬਰਬਾਦ ਹੋਇਆ ਪਿਆ ਮੈਂ ਇਸ ਟਾਈਮ ਰੋਗੇ ਕਹਿਣਾ ਨਸ਼ਿਆਂ ਦਾ ਬਰਬਾਦ ਕਰ ਦੋ ਜੋ ਕੁਝ ਹੈਗਾ ਇਹਨਾਂ ਦਾ ਇਹਨਾਂ ਤੇ ਪੂਰੀ ਬੰਦੀ ਲਾਈ ਜਾਵੇ ਮੈਂ ਇੰਨਾ ਕੁ ਦੁਖੀ ਹਾਂ ਬੱਚੇ ਦੇ ਉੱਥੋਂ ਬਹੁਤ ਜ਼ਿਆਦਾ ਇਹਨਾਂ ਦਾ ਬੇੜਾ ਗਰਕ ਹੋ ਜਾਏ ਇਹਨਾਂ ਨਸ਼ਿਆਂ ਦੇ ਨਾਲ ਬਰਬਾਦ ਕਰਦੀ ਦੁਨੀਆ ਸਾਰੀ ਸਾਰਾ ਪਿੰਡ ਬਰਬਾਦ ਕਰਕੇ ਰਹਿਤਾ ਸੋਨਰਗੇ ਬੱਚੇ ਲੋਕਾਂ ਦੇ ਰੁੱਲਦੇ ਫਿਰਦੇ ਆ ਉਹਨਾਂ ਦੀਆਂ ਮਾਵਾਂ ਰੁੰਦੀਆਂ ਫਿਰਦੀਆਂ ਧਾਵਾਂ ਮਾਰਦੀਆਂ ਫਿਰਦੀਆਂ ਵਾ ਉਹ ਨਸ਼ਾ ਸਾਡੇ ਘਰ ਤੋਂ ਨਿਕਲ ਤੋਂ ਬਾਹਰ ਨਸ਼ਾ ਮਿਲੰਦਿਆ ਵਾ ਤੇ ਉਹਨਾਂ ਨੂੰ ਕੀ ਲੋੜ ਛੱਡਣ ਦੀ ਜਦੋਂ ਨਸ਼ਾ ਸਾਡੇ ਪਿੰਡ 'ਚੋਂ ਬੰਦ ਹੋ ਜਾਏਗਾ ਤੇ ਫਿਰ ਇਸ ਘੇੜ ਦਾ ਬਚਾਅ ਹੋਏਗਾ ਨਹੀਂ ਤੇ ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਜੇ ਮੈਂ ਹੱਥ ਜੋੜ ਕੇ ਸਪੰਸਰ ਸਾਹਿਬ ਅਗੜੀ ਬੇਨਤੀ ਕਰਦਾ ਕਿ ਇਹ ਨਸ਼ੇ ਦੇ ਉੱਤੇ ਨੱਥ ਪਾਈ ਜਾਵੇ ਇਹਨੂੰ ਪੂਰਾ ਨਸ਼ੇ ਵਾਲਿਆਂ ਬੰਦਿਆਂ ਨੂੰ ਬਰਬਾਦ ਕੀਤਾ ਜਾਵੇ ਇਹਨਾਂ ਨੇ ਆਪਣੇ ਘਰ ਬਣਾ ਲਿਆ ਕੋਠੀਆਂ ਪਾ ਲਈਆਂ ਇਹਨਾਂ ਨੇ ਤੇ ਸਾਡੇ ਘਰ ਬਰਬਾਦ ਕਰਕੇ ਰਹਾਤੇ ਆ ਸਾਡਾ ਘਰ ਵੇਖੋ ਜਾ ਕੇ ਅਸੀਂ ਇਸ ਟਾਈਮ ਪੈਸੇ ਪੈਸੇ ਤੋਂ ਮਤਾ ਦਿਆਂ ਸਾਡਾ ਬੱਚਾ ਰੋ ਕੇ ਤੁਹਾਡੇ ਕੋਲ ਪੈਸੇ ਮੰਗਦਾ ਵਾ ਬਹੁਤ ਬੁਰੇ ਹਾਲਾ ਸਾਡੇ ਸਾਡੀ ਬੇਨਤੀ ਹੱਥ ਜੋੜ ਕੇ ਤੁਹਾਡੇ ਕੋਲ ਮੰਨ ਆਲਾ ਕਲਾਮ ਵੀਰ ਕੋ ਜਿਹੜਾ ਪੰਚਾਇਤ ਤੋਂ ਉਪਰਾਲਾ ਕੀਤਾ ਗਿਆ ਕਿੱਦਾਂ ਦਾ ਉਪਰਾਲਾ ਠੀਕ ਹਾਂ ਠੀਕ ਆ ਜੀ ਠੀਕ ਆ ਸਮਝ ਤਾਂ ਹੀ ਬਗੈਰ ਬਿਲਕੁਲ ਤਾਂ ਲੱਗਦਾ ਇਹਦੇ ਨਾਲ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਮਦਦ ਮਿਲੂਗੀ। ਹਾਂਜੀ ਹਾਂਜੀ। ਚਾਹੀਦਾ ਵਾ। ਦੱਸਿਓ ਕੀ ਖਲਾਸ ਹੋਇਆ। ਨਛੇ ਦੇ ਮਾੜੇ ਹੀ ਆ ਜੀ। ਹਾਂ। ਮਾੜੇ ਹੀ। ਸਾਰੇ ਪਿੰਡ ਦੇ ਮਾੜੇ ਆ। ਸਮਝਦੇ ਵੀ ਉਹਦੇ ਤੇ ਕੰਮ ਕਰਨ ਦੀ ਲੋੜ ਐ। ਹਾਂਜੀ ਠੀਕ ਹੈ ਰੋਕਣਾ ਪਈ। ਠੀਕ ਹੈ।